ਜੀ ਮੇਰੀ ਬੇਟੀ ਅਮਰੀਕਾ ਚਲ ਗਈ, ਮੈਰਿਜ ਹੋਈ ਸੀਗੀ ਉਹਦਾ। ਤਿੰਨ ਚਾਰ ਸਾਲ ਚ ਮੈਂ ਅਮਰੀਕਾ ਦਾ ਬਣਦਾ ਨਹੀਂ, ਮੇਰੀ ਬੇਟੀ ਤਾਂ ਡੇਢ ਸਾਲ ਚ ਬਣ ਗਈ। ਬਾਬਾ ਜੀ ਦੀ ਬਹੁਤ ਕਿਰਪਾ ਆ, ਬਹੁਤ ਜ਼ਿਆਦਾ ਕਿਰਪਾ ਹੈ। ਘਰ ਪਰਿਵਾਰ ਤੇ ਵੀ ਬਹੁਤ ਕਿਰਪਾ ਬਾਬਾ ਜੀ। ਜਿੱਦਾਂ ਚੁਪਹਿਰਾ ਸਾਹਿਬ ਹੁੰਦਾ ਉਦਾਂ ਰਾਤ ਨੂੰ ਹੀ ਹੋ ਜਾਂਦਾ ਹੈ ਵੀ ਛੇਤੀ ਪਹੁੰਚਣਾ, ਸਵੇਰ ਨੂੰ ਜਾਣਾ ਹੀ ਜਾਣਾ ਹੈ, ਤੇ ਮਨ ਇੰਨਾ ਕਾਹਲਾ ਪੈ ਜਾਂਦਾ ਵੀ ਛੇਤੀ ਚੁਪਹਿਰੇ ਚ ਪਹੁੰਚ ਜਾਈਏ ਬਾਬਾ ਜੀ। ਤੇ ਜਾਣ ਦੀ ਲੋੜ ਨਹੀਂ, ਬਸ ਬਾਬਾ ਦੀਪ ਸਿੰਘ ਦੇ ਆ ਜਾਓ। ਬਾਬਾ ਦੀਪ ਸਿੰਘ ਦੇ ਆਣ ਕੇ ਚਰਨੀ, ਬਸ ਇੱਥੇ ਆਣ ਕੇ ਮੱਥਾ ਟੇਕੋ, ਕਿਤੇ ਵੀ ਜਾਣ ਦੀ ਲੋੜ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿ-
ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ।
ਵਾਹਿਗੁਰੂ ਜੀ, ਕਿੱਥੋਂ ਆਉਂਦੇ ਹੋ ਤੁਸੀਂ?
ਅਸੀਂ ਫਿਲੌਰ ਲਾਗੇ ਨਜ਼ਦੀਕ ਭੈਣੀ ਪਿੰਡ।
ਠੀਕ ਹੈ ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਆ?
ਸਾਲ ਕੁ ਹੋਈ ਗਿਆ ਬਾਬਾ ਜੀ ਦੇ ਚੁਪਹਿਰੇ ਕੱਟਦੇ ਨੂੰ।
ਅੱਛਾ, ਹਰੇਕ ਬੁੱਧਵਾਰ ਆਉਂਦੇ ਹੋ ਤੁਸੀਂ ਇੱਥੇ ਚੁਪਹਿਰਾ ਕੱਟਣ?
ਹਾਂਜੀ, ਜੇ ਕਿਤੇ ਕੋਈ ਜ਼ਰੂਰੀ ਕੰਮ ਹੋਵੇ ਨਹੀਂ ਵੀ ਆਉਂਦਾ, ਨਹੀਂ ਤਾਂ ਆਈਦਾ ਹੀ ਆਈਦਾ ਹੈ। ਹਾਂਜੀ।
ਕਹਿੰਦੇ ਇੱਥੇ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰ ਦਿੰਦੇ ਬਾਬਾ ਦੀਪ ਸਿੰਘ ਜੀ, ਤੁਹਾਡੀ ਕੋਈ ਹੋਈ ਹੋਵੇ ਤਾਂ ਤੁਸੀਂ ਪੂਰੀ ਕਰੋ?
ਹਾਂਜੀ, ਮੇਰੀ ਕੀਤੀ ਬਾਬਾ ਜੀ ਦੀ।
ਸਾਂਝੀ ਕਰਨਾ ਚਾਹੋਗੇ?
ਹਾਂਜੀ, ਮੇਰੀ ਬੇਟੀ ਅਮਰੀਕਾ ਚਲ ਗਈ, ਮੈਰਿਜ ਹੋਈ ਸੀਗੀ ਉਹਦਾ।
ਅੱਛਾ ਜੀ।
ਤਿੰਨ ਚਾਰ ਸਾਲ ਚ ਮੈਂ ਅਮਰੀਕਾ ਦਾ ਬਣਦਾ ਨਹੀਂ, ਮੇਰੀ ਬੇਟੀ ਤਾਂ ਡੇਢ ਸਾਲ ਚ ਬਣ ਗਿਆ। ਹਾਂ, ਬਾਬਾ ਜੀ ਦੀ ਬਹੁਤ ਕਿਰਪਾ ਆ, ਬਹੁਤ ਜ਼ਿਆਦਾ ਕਿਰਪਾ ਹੈ।
ਅੱਛਾ,
ਘਰ ਪਰਿਵਾਰ ਤੇ ਵੀ ਬਹੁਤ ਕਿਰਪਾ ਬਾਬਾ ਜੀ।
ਠੀਕ ਹੈ ਜੀ। ਕਿੰਨਾ ਕੁ ਬਦਲਾਵ ਮਹਿਸੂਸ ਕਰਦੇ ਹੋ ਜੀਵਨ 'ਚ ਪਹਿਲਾਂ ਦੇ ਤੇ ਹੁਣ?
ਹਾਂ, ਬਹੁਤ ਜ਼ਿਆਦੇ, ਹਾਂਜੀ। ਜਿੱਦਾਂ ਚੁਪਹਿਰਾ ਸਾਹਿਬ ਹੁੰਦਾ ਉਦਾਂ ਰਾਤ ਨੂੰ ਹੀ ਹੋ ਜਾਂਦਾ ਹੈ ਵੀ ਛੇਤੀ ਪਹੁੰਚਣਾ, ਸਵੇਰ ਨੂੰ ਜਾਣਾ ਹੀ ਜਾਣਾ ਆ।
ਹਾਂਜੀ।
ਹਾਂ, ਜਮਾਨੇ ਇੰਨਾ ਕਾਹਲਾ ਪੈ ਜਾਂਦਾ ਵੀ ਛੇਤੀ ਚੁਪਹਿਰੇ ਚ ਪਹੁੰਚ ਜਾਈਏ ਬਾਬਾ ਜੀ।
ਕਿੰਨਾ ਕੁ ਆਨੰਦ ਮਹਿਸੂਸ ਕਰਦੇ ਹੋ ਇੱਥੇ ਆ ਕੇ?
ਬਹੁਤ ਜ਼ਿਆਦੇ, ਬਾਬੇ ਦੀ ਕਿਰਪਾ ਬਹੁਤ ਆ।
ਅੱਛਾ ਜੀ।
ਹਾਂਜੀ ਹਾਂ।
ਕਿੰਨੇ ਜਿਹੜੇ ਘਰੇ ਬੈਠੀਆਂ ਸੰਗਤਾਂ ਦੇਖ ਰਹੀਆਂ, ਉਹਨਾਂ ਨੂੰ ਕੀ ਮੈਸੇਜ ਦੋਗੇ ਤੁਸੀਂ?
ਹਾਂਜੀ।
ਘਰੇ ਬੈਠੀਆਂ ਜਿਹੜੀਆਂ ਸੰਗਤਾਂ ਦੇਖ ਰਹੀਆਂ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹੁਣ ਇਹੀ ਕਹਿਣਾ ਚਾਹੁੰਦੇ, ਕਿਤੇ ਜਾਣ ਦੀ ਲੋੜ ਨਹੀਂ, ਬਸ ਬਾਬਾ ਦੀਪ ਸਿੰਘ ਦੇ ਆ ਜਾਓ।
ਹਾਂਜੀ।
ਬਾਬਾ ਦੀਪ ਸਿੰਘ ਦੇ ਆਣ ਕੇ ਚਰਨੀ, ਬਸ ਇੱਥੇ ਆਣ ਕੇ ਮੱਥਾ ਟੇਕੋ, ਕਿਤੇ ਵੀ ਜਾਣ ਦੀ ਲੋੜ ਨਹੀਂ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਤੁਸੀਂ ਬਾਬਾ ਦੀਪ ਸਿੰਘ ਜੀ?
ਬਹੁਤ ਜ਼ਿਆਦੇ ਬਾਬਾ ਜੀ ਦਾ ਸ਼ੁਕਰਾਨਾ ਕਰਦੇ ਹਾਂ ਮੈਂ, ਬਹੁਤ ਜ਼ਿਆਦੇ।
ਸੇਵਾ ਕਰ ਰਹੇ ਹੋ ਇੱਥੇ, ਕਿੱਦਾਂ ਦਾ ਆਨੰਦ ਆ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਦਾ, ਕੁਛ ਦੁਖਦਾ ਹੀ ਨਹੀਂਗਾ। ਹਾਂ, ਜਦੋਂ ਇੱਥੇ ਬਾਬਾ ਗਰਮੀ ਲੱਗਦੀ ਹੈ। ਹਾਂ, ਕੁਛ ਨੀ, ਸਾਰਾ ਕੁਛ ਸਹੀ ਹੈ। ਹਾਂਜੀ ਬਾਬਾ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ।
ਵਾਹਿਗੁਰੂ ਜੀ, ਕਿੱਥੋਂ ਆਉਂਦੇ ਹੋ ਤੁਸੀਂ?
ਅਸੀਂ ਫਿਲੌਰ ਲਾਗੇ ਨਜ਼ਦੀਕ ਭੈਣੀ ਪਿੰਡ।
ਠੀਕ ਹੈ ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਆ?
ਸਾਲ ਕੁ ਹੋਈ ਗਿਆ ਬਾਬਾ ਜੀ ਦੇ ਚੁਪਹਿਰੇ ਕੱਟਦੇ ਨੂੰ।
ਅੱਛਾ, ਹਰੇਕ ਬੁੱਧਵਾਰ ਆਉਂਦੇ ਹੋ ਤੁਸੀਂ ਇੱਥੇ ਚੁਪਹਿਰਾ ਕੱਟਣ?
ਹਾਂਜੀ, ਜੇ ਕਿਤੇ ਕੋਈ ਜ਼ਰੂਰੀ ਕੰਮ ਹੋਵੇ ਨਹੀਂ ਵੀ ਆਉਂਦਾ, ਨਹੀਂ ਤਾਂ ਆਈਦਾ ਹੀ ਆਈਦਾ ਹੈ।
ਹਾਂਜੀ।
ਹਾਂਜੀ।
ਕਹਿੰਦੇ ਇੱਥੇ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰ ਦਿੰਦੇ ਬਾਬਾ ਦੀਪ ਸਿੰਘ ਜੀ, ਤੁਹਾਡੀ ਕੋਈ ਹੋਈ ਹੋਵੇ ਤਾਂ ਤੁਸੀਂ ਪੂਰੀ ਕਰੋ?
ਹਾਂਜੀ, ਮੇਰੀ ਕੀਤੀ ਬਾਬਾ ਜੀ ਦੀ।
ਸਾਂਝੀ ਕਰਨਾ ਚਾਹੋਗੇ ਤੁਸੀਂ?
ਹਾਂਜੀ, ਮੇਰੀ ਬੇਟੀ ਅਮਰੀਕਾ ਚਲ ਗਈ, ਮੈਰਿਜ ਹੋਈ ਸੀਗੀ ਉਹਦਾ।
ਅੱਛਾ ਜੀ।
ਤਿੰਨ ਚਾਰ ਸਾਲ ਚ ਮੈਂ ਅਮਰੀਕਾ ਦਾ ਬਣਦਾ ਨਹੀਂ, ਮੇਰੀ ਬੇਟੀ ਤਾਂ ਡੇਢ ਸਾਲ ਚ ਬਣ ਗਿਆ। ਹਾਂ, ਬਾਬਾ ਜੀ ਦੀ ਬਹੁਤ ਕਿਰਪਾ ਆ, ਬਹੁਤ ਜ਼ਿਆਦਾ ਕਿਰਪਾ ਹੈ।
ਅੱਛਾ,
ਘਰ ਪਰਿਵਾਰ ਤੇ ਵੀ ਬਹੁਤ ਕਿਰਪਾ ਬਾਬਾ ਜੀ।
ਠੀਕ ਹੈ ਜੀ। ਕਿੰਨਾ ਕੁ ਬਦਲਾਵ ਮਹਿਸੂਸ ਕਰਦੇ ਹੋ ਜੀਵਨ 'ਚ ਪਹਿਲਾਂ ਦੇ ਤੇ ਹੁਣ?
ਹਾਂ, ਬਹੁਤ ਜ਼ਿਆਦੇ, ਹਾਂਜੀ। ਜਿੱਦਾਂ ਚੁਪਹਿਰਾ ਸਾਹਿਬ ਹੁੰਦਾ ਉਦਾਂ ਰਾਤ ਨੂੰ ਹੀ ਹੋ ਜਾਂਦਾ ਹੈ ਵੀ ਛੇਤੀ ਪਹੁੰਚਣਾ, ਸਵੇਰ ਨੂੰ ਜਾਣਾ ਹੀ ਜਾਣਾ ਆ।
ਹਾਂ, ਜਮਾਨੇ ਇੰਨਾ ਕਾਹਲਾ ਪੈ ਜਾਂਦਾ ਵੀ ਛੇਤੀ ਚੁਪਹਿਰੇ ਚ ਪਹੁੰਚ ਜਾਈਏ ਬਾਬਾ ਜੀ।
ਕਿੰਨਾ ਕੁ ਆਨੰਦ ਮਹਿਸੂਸ ਕਰਦੇ ਹੋ ਇੱਥੇ ਆ ਕੇ?
ਬਹੁਤ ਜ਼ਿਆਦਾ, ਬਾਬੇ ਦੀ ਕਿਰਪਾ ਬਹੁਤ ਆ।
ਅੱਛਾ ਜੀ।
ਹਾਂਜੀ ਹਾਂ।
ਕਿੰਨੇ ਜਿਹੜੇ ਘਰੇ ਬੈਠੀਆਂ ਸੰਗਤਾਂ ਦੇਖ ਰਹੀਆਂ, ਉਹਨਾਂ ਨੂੰ ਕੀ ਮੈਸੇਜ ਦੋਗੇ ਤੁਸੀਂ?
ਹਾਂਜੀ।
ਘਰੇ ਬੈਠੀਆਂ ਜਿਹੜੀਆਂ ਸੰਗਤਾਂ ਦੇਖ ਰਹੀਆਂ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨੂੰ ਇਹੀ ਕਹਿਣਾ ਚਾਹੁੰਦੇ, ਕਿਤੇ ਜਾਣ ਦੀ ਲੋੜ ਨਹੀਂ, ਬਸ ਬਾਬਾ ਦੀਪ ਸਿੰਘ ਦੇ ਆ ਜਾਓ।
ਹਾਂਜੀ।
ਬਾਬਾ ਦੀਪ ਸਿੰਘ ਦੇ ਆਣਗੇ ਚਰਨੀ, ਬਸ ਇੱਥੇ ਆਣ ਕੇ ਮੱਥਾ ਟੇਕੋ, ਕਿਤੇ ਵੀ ਜਾਣ ਦੀ ਲੋੜ ਨਹੀਂ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਤੁਸੀਂ ਬਾਬਾ ਦੀਪ ਸਿੰਘ ਜੀ?
ਬਹੁਤ ਜ਼ਿਆਦਾ ਬਾਬਾ ਜੀ ਦਾ ਸ਼ੁਕਰਾਨਾ ਕਰਦੇ ਹਾਂ ਮੈਂ, ਬਹੁਤ ਜ਼ਿਆਦਾ।
ਸੇਵਾ ਕਰ ਰਹੇ ਹੋ ਇੱਥੇ, ਕਿੱਦਾਂ ਦਾ ਆਨੰਦ ਆ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਦਾ, ਕੁਛ ਦੁਖਦਾ ਹੀ ਨਹੀਂਗਾ। ਹਾਂ, ਜਦੋਂ ਇੱਥੇ ਬਾਬਾ ਨਾ ਗਰਮੀ ਲੱਗਦੀ ਆ। ਹਾਂ, ਕੁਛ ਨੀ, ਸਾਰਾ ਕੁਛ ਸਹੀ ਆ। ਹਾਂਜੀ ਬਾਬਾ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।